ਪਾਣੀ ਬਿਲਕੁਲ ਇਸ ਤਰ੍ਹਾਂ ਆ ਰਿਹਾ ਜਿਸ ਤਰ੍ਹਾਂ ਬਿਲਕੁਲ ਗੰਦੇ ਨਾਲੇ ਦਾ ਪਾਣੀ ਹੋਵੇ, ਨਾ ਉਹ ਪੀ ਸਕਦਾ, ਨਾ ਉਹ ਕੁਝ ਕਰ ਸਕਦਾ।
ਰੋਜ਼ ਅਸੀਂ ਮਤਲਬ ਮਾਰਕੀਟ ਤੋਂ ਬਾਜ਼ਾਰੋਂ ਹੀ ਪਾਣੀ ਲਿਆਉਂਦੇ, ਚਾਰ ਪੰਜ ਸੌ ਲੱਗ ਜਾਂਦਾ ਡੇਲੀ ਦਾ।
ਪਾਣੀ ਬਿਲਕੁਲ ਗੰਦਾ ਹੈ ਔਰ ਜਦੋਂ ਤੁਸੀਂ ਤੇ ਮੂੰਹ ਤੇ ਪਾ ਵੀ ਲਓਗੇ, ਤੁਹਾਨੂੰ ਥੋੜੇ ਚਿਰ ਬਾਅਦ ਖਾਰਸ਼ ਵਗੈਰਾ ਸ਼ੁਰੂ ਹੋਣੀ ਹੋ ਜਾਏਗੀ।
ਬੱਚਿਆਂ ਦੇ ਪੇਟ ਖਰਾਬ ਹੋ ਚੁੱਕੇ, ਜੋ ਨਹਾਉਂਦੇ ਆ ਤੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਸਰੀਰ ਉੱਤੇ, ਐਲਰਜੀ ਹੋ ਗਈ ਆ ਬੱਚਿਆਂ ਨੂੰ ਗੰਦੇ, ਇੰਨਾ ਗੰਦਾ, ਇੰਨਾ ਡਰਟੀ ਪਾਣੀ, ਬਹੁਤ ਜ਼ਿਆਦਾ ਇੰਨਾ ਗੰਦਾ ਪਾਣੀ, ਜਿਸ ਤਰ੍ਹਾਂ ਨਾ ਬਿਲਕੁਲ ਕਾਲਖ ਹੁੰਦੀ ਆ, ਮੈਲ ਹੀ ਮੈਲ, ਬਹੁਤ ਕਾਲਾ ਪਾਣੀ ਹੈਗਾ।
ਐਲਰਜੀ ਹੁੰਦੀ ਹੈ ਸਾਨੂੰ ਗੰਦੇ ਪਾਣੀ ਨਾਲ।
ਤਾਂ ਪਾਣੀ ਇੰਨਾ ਕੁ ਗੰਦਾ ਕਿ ਮਤਲਬ ਛੱਡ ਨਹੀਂ ਸਕਦੇ, ਸਮੈਲ ਬੜੀ ਹੈ। ਇੱਕ ਤੇ ਵਾ- ਮਤਲਬ ਡੋਲੋ ਵੀ ਤੇ ਸਾਰੇ ਕਮਰਿਆਂ ਵਿੱਚ ਸਮੈਲ ਹੁੰਦੀ ਹੈ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਆ, ਸਾਰੇ ਆਉਂਦੇ, ਹੁਣ ਆਉਣ ਵੋਟਾਂ ਲੈਣ, ਅਸੀਂ ਦੇਵਾਂਗੇ ਚੰਗੀ ਤਰ੍ਹਾਂ।
ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਇੱਕ ਵਿਕਸਿਤ ਇਲਾਕੇ 'ਚ ਖੜੇ ਹਾਂ, ਤਾਂ ਗੁਰੂ ਨਾਨਕ ਨਗਰ ਨਾਮ ਦਾ ਇਲਾਕਾ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਏਰੀਏ 'ਚ ਪੈਂਦਾ ਹੈ, ਜਿੱਥੇ ਗਲੀਆਂ ਪੱਕੀਆਂ ਨੇ, ਸੜਕਾਂ ਪੱਕੀਆਂ ਨੇ, ਪਰ ਇੱਥੇ ਜਿਹੜੀ ਦਿੱਕਤ ਹੈ ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਥੇ ਬਹੁਤ ਸਾਰਾ ਵਿਕਾਸ ਹੋਇਆ ਕਿਉਂਕਿ ਗਲੀਆਂ ਵੈਲ ਮੇਨਟੇਨ ਨੇ, ਲੇਕਿਨ ਇਸ ਇਲਾਕੇ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਉਹ ਬਹੁਤ ਅੱਵਲ ਦਰਜੇ ਤੇ ਨੇ। ਤਾਂ ਉਸ ਦਾ ਕਾਰਨ ਕੀ ਹੈ? ਇਸ ਇਲਾਕੇ ਦੇ ਵਿੱਚ ਮਿਲ ਰਿਹਾ ਗੰਦਾ ਪਾਣੀ। ਤਾਂ ਗੰਦੇ ਪਾਣੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਇਸ ਵੇਲੇ ਇਹ ਪਾਣੀ ਜਿਹੜਾ ਹੈ ਨਲਕੇ ਤੋਂ ਨਿਕਲਦਾ ਹੈ, ਤਾਂ ਉਸ ਤੋਂ ਬਾਅਦ ਪਾਣੀ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਕਿਉਂਕਿ ਇਸ ਪੂਰੇ ਇਲਾਕੇ ਦੇ ਵਿੱਚ ਪਾਣੀ ਗੰਦਾ ਹੈ। ਤੁਸੀਂ ਦੇਖੋ ਕਿ ਪਾਣੀ ਦੀ ਬੋਟਲ ਇਹ ਜਿਹੜੀ ਭਰੀ ਹੈ, ਇਸ ਦੇ ਵਿੱਚ ਇਸ ਦਾ ਰੰਗ ਕਾਲਾ ਹੈ ਔਰ ਇਹ ਕਾਲਾ ਪਾਣੀ ਜਿਹੜੇ ਨੇ ਇਸ ਵੇਲੇ ਲੋਕ ਪੀ ਰਹੇ ਨੇ। ਤਾਂ ਤੁਸੀਂ ਦੇਖੋ ਕਿ ਇਸ ਬੋਟਲ ਦੇ ਰੰਗ ਦੇ ਵਿੱਚ ਇਸ ਕਾਲੇ ਪਾਣੀ ਨੂੰ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਸਾਹਮਣੇ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਇਸ ਇਲਾਕੇ ਦਾ ਗੰਦਾ ਹੋ ਚੁੱਕਾ ਹੈ ਔਰ ਲੋਕ ਇਸ ਗੰਦੇ ਪਾਣੀ ਨੂੰ ਪੀਣ ਨੂੰ ਮਜਬੂਰ ਨੇ। ਇਲਾਕਾ ਵਿਕਸਿਤ ਹੈ, ਗਲੀਆਂ ਪੱਕੀਆਂ ਨੇ, ਸੜਕਾਂ ਪੱਕੀਆਂ ਨੇ, ਪਰ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਇੱਥੇ ਲੋਕ ਜਿਹੜੇ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ। ਨਲਕੇ ਦੀ ਟੰਕੀ ਤੋਂ, ਨਲਕੇ ਚੋਂ ਨਿਕਲਦਾ ਪਾਣੀ ਵੀ ਦਿਖਾ ਰਹੇ ਕਿਸ ਤਰੀਕੇ ਨਾਲ ਕਾਲਾ ਹੋ ਰਿਹਾ ਹੈ। ਤਾਂ ਇਲਾਕੇ ਦੇ ਲੋਕ ਸਾਡੇ ਨਾਲ ਮੌਜੂਦ ਨੇ। ਅ, ਮੈਡਮ, ਕੀ ਪ੍ਰੋਬਲਮ ਆ ਰਹੀ ਸਭ ਤੋਂ ਜ਼ਿਆਦਾ?
ਹਾਂਜੀ ਜੀ, ਪਾਣੀ ਬਿਲਕੁਲ ਇਸ ਤਰ੍ਹਾਂ ਆ ਰਿਹਾ ਜਿਸ ਤਰ੍ਹਾਂ ਬਿਲਕੁਲ ਗੰਦੇ ਨਾਲੇ ਦਾ ਪਾਣੀ ਹੋਵੇ, ਨਾ ਉਹ ਪੀ ਸਕਦਾ, ਨਾ ਉਹ ਕੁਝ ਕਰ ਸਕਦਾ।
ਹੂੰ ਜੀ।
ਹਾਂ, ਮਤਲਬ ਕਰਨਾ ਕੀ ਹੈ, ਬਸ ਉਹ ਆਮਨੇ ਸਾਹਮਣੇ ਲੈ ਕੇ ਬਸ ਪਾਣੀ ਦੇ ਨਾਲ ਉਹਦੇ ਨਾਲ ਥੋੜ੍ਹਾ ਜਿਹਾ ਗੁਜ਼ਾਰਾ ਕਰ ਲੈਂਦੇ ਹਾਂ।
ਤੇ ਫਿਰ ਕੀ ਕਰਦੇ ਹੋ ਤੁਸੀਂ ਫਿਰ? ਹੂੰ ਤੇ ਕਾਰਨ ਕੀ ਰਿਹਾ?
ਬਾਹਰ ਕਾਰਨ ਕੀ ਪਤਾ ਨਹੀਂ, ਜਦੋਂ ਦੀ ਗਲੀ ਟੁੱਟੀ ਹੈ ਉਸ ਤਰ੍ਹਾਂ ਉਸ ਤੋਂ ਬਾਅਦ ਦਾ ਹੀ ਸਾਰੇ ਆਇਆ ਹੋਇਆ।
ਹੂੰ
ਹਾਂ, ਮਤਲਬ ਪਾਣੀ ਇੰਨਾ ਕੁ ਗੰਦਾ ਕਿ ਮਤਲਬ ਛੱਡ ਨਹੀਂ ਸਕਦੇ, ਸਮੈਲ ਬੜੀ ਹੈ। ਇੱਕ ਤੇ ਵਾ- ਮਤਲਬ ਡੋਲੋ ਵੀ ਤੇ ਸਾਰੇ ਕਮਰਿਆਂ ਵਿੱਚ ਸਮੈਲ ਹੁੰਦੀ ਹੈ ਕਿ ਸਮੈਲ ਤੋਂ ਬਗੈਰ ਬੰਦਾ ਰਹਿ ਹੀ ਨਹੀਂ ਸਕਦਾ।
ਤਾਂ ਕੁਝ ਹੋਰ ਵੀ ਲੇਡੀਜ਼ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਦਿੱਕਤਾਂ ਹੈ, ਕੀ ਹੈ, ਕੀ ਪ੍ਰੋਬਲਮ?
ਪਾਣੀ ਬਹੁਤ ਜਿਸ ਤਰ੍ਹਾਂ ਸੀਵਰੇਜ ਦਾ ਪਾਣੀ ਹੈ ਨਾ, ਉਹ ਆ ਰਿਹਾ ਪਾਣੀ ਸਾਰਾ। ਰੋਜ਼ ਅਸੀਂ ਮਤਲਬ ਮਾਰਕੀਟ ਤੋਂ ਬਾਜ਼ਾਰੋਂ ਹੀ ਪਾਣੀ ਲਿਆਉਂਦੇ, ਚਾਰ ਪੰਜ ਸੌ ਲੱਗ ਜਾਂਦਾ ਡੇਲੀ ਦਾ।
ਕਿੱਥੋਂ ਲਿਆਂਦੇ ਹੋ ਪਾਣੀ?
ਬਾਹਰ ਜਿਹੜੇ ਉਹ ਭਰੇ ਹੁੰਦੇ, ਜਾਰ ਭਰੇ ਹੁੰਦੇ, ਉਹ ਲੈ ਕੇ ਆਉਂਦੇ ਹਾਂ।
ਹੂੰ
ਦੋ ਤਿੰਨ ਲਿਆਉਂਦੇ, ਇੱਕ ਨਾਲ ਕੰਮ ਕਰਦੇ ਹਾਂ, ਮਤਲਬ ਨਹਾ ਵੀ ਨਹੀਂ ਸਕਦੇ, ਨਹਾ ਵੀ ਨਹੀਂ ਸਕਦੇ।
ਜੀ।
ਬਹੁਤ ਜ਼ਿਆਦਾ ਗੰਦਾ ਪਾਣੀ ਹੈ।
ਤੇ ਤੁਸੀਂ ਇਹਦੀ ਸ਼ਿਕਾਇਤ ਕੀਤੀ ਕਦੀ?
ਹਾਂਜੀ, ਅਸੀਂ ਤੇ ਮੈਂ ਕਹਿੰਦੀ ਹਾਂ ਵੀਹ ਤੀਹ ਵਾਰੀ ਕਰ ਚੁੱਕੇ ਹਾਂ। ਆਹ ਕੌਂਸਲਰ ਸਿੱਕਾ ਹਜ਼ਾਰ ਵਾਰੀ ਉਹਨੂੰ ਕਹਿ ਚੁੱਕੇ ਹਾਂ, ਉਹਨੇ ਸਾਡਾ ਨੰਬਰ ਹੀ ਬਲੋਕ 'ਚ ਪਾ ਦਿੱਤਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਆ, ਸਾਰੇ ਆਉਂਦੇ, ਹੁਣ ਆਉਣ ਵੋਟਾਂ ਲੈਣ, ਅਸੀਂ ਦੇਵਾਂਗੇ ਚੰਗੀ ਤਰ੍ਹਾਂ।
ਹੂੰ
ਹਾਂ, ਹੁਣ ਨਹੀਂ ਦੇਵਾਂਗੇ,
ਨਹੀਂ ਦਿਓਗੇ?
ਪਰੇਸ਼ਾਨ ਆ, ਪਰੇਸ਼ਾਨ ਹੋ ਗਿਆ।
ਨਹੀਂ ਦੇਵਾਂਗੇ, ਬਿਲਕੁਲ ਨਹੀਂ ਦੇਵਾਂਗੇ।
ਸੀਵਰੇਜ ਬਲੋਕ ਤੇ ਪਾਣੀ ਗੰਦਾ ਇੰਨਾ, ਤੇ ਦੱਸੋ ਆਪ ਪੇਟ ਇਨਫੈਕਸ਼ਨ ਸਾਨੂੰ ਰਹਿੰਦੀ ਇੰਨੀ, ਦੂਸਰੇ ਤੀਸਰੇ ਦਿਨ ਨਹੀਂ ਕੰਮ ਹੋ ਜਾਂਦਾ, ਪੇਟ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਹੈ।
ਜਦੋਂ ਵੋਟਾਂ ਲੈਣੀਆਂ ਹੁੰਦੀਆਂ।
ਇਹ ਪਾਣੀ ਗੰਦੇ ਨਾਲ ਹੀ ਹੁੰਦਾ ਨਾ ਸਾਰਾ ਕੁਝ। ਪਾਣੀ ਸਾਫ਼ ਹੋਵੇ ਤੇ ਸਾਰੇ
ਬੱਚੇ ਬੱਚਿਆਂ ਦੇ ਪੇਟ ਖਰਾਬ ਹੋ ਚੁੱਕੇ, ਜੋ ਨਹਾਉਂਦੇ ਆ ਤੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਸਰੀਰ ਉੱਤੇ, ਐਲਰਜੀ ਹੋ ਗਈ ਆ ਬੱਚਿਆਂ ਨੂੰ।
ਐਲਰਜੀ ਹੁੰਦੀ ਹੈ ਸਾਨੂੰ ਗੰਦੇ ਪਾਣੀ ਨਾਲ।
ਗੰਦੇ, ਇੰਨਾ ਗੰਦਾ, ਇੰਨਾ ਡਰਟੀ ਪਾਣੀ, ਬਹੁਤ ਜ਼ਿਆਦਾ ਇੰਨਾ ਗੰਦਾ ਪਾਣੀ, ਜਿਸ ਤਰ੍ਹਾਂ ਨਾ ਬਿਲਕੁਲ ਕਾਲਖ ਹੁੰਦੀ ਆ, ਮੈਲ ਹੀ ਮੈਲ, ਬਹੁਤ ਕਾਲਾ ਪਾਣੀ ਹੈਗਾ। ਤਾਂ ਅਸੀਂ ਇਹੋ ਕਹਿੰਦੇ ਆ ਵੀ ਸਾਡਾ ਪਾਣੀ ਜਿਹੜਾ ਗਲੀ ਦਾ ਸਾਫ਼ ਸੁਥਰਾ ਹੋਣਾ ਚਾਹੀਦਾ।
ਤਾਂ ਬਿਲਕੁਲ ਕੁਝ ਹੋਰ ਵੀ ਲੋਕੇ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਕੱਲ੍ਹ ਵੀ ਮੈਂ ਕੰਪਲੇਂਟ ਲਿਖਾ ਕੇ ਆਇਆ ਵਾਂ, ਇਹ ਨਹੀਂ ਕੋਈ ਸੁਣਾਈ ਨਹੀਂ। ਕੰਪਲੇਂਟ ਨੰਬਰ ਦੇ ਦਿੱਤਾ ਚਾਰ ਸੌ ਚੌਦਾਂ, ਲਾਈਨ ਨੰਬਰ ਦੇ ਦਿੱਤਾ ਜੀ, ਇਹਦੇ ਤੇ ਗੱਲ ਕਰ ਲੈਣਾ, ਤੇ ਪਰ ਅਜੇ ਤੱਕ ਕੋਈ ਨਹੀਂ ਆਇਆ।
ਹੂੰ ਹੂੰ
ਤੁਸੀਂ ਇਹ ਵੇਖੋ, ਫੋਨ ਨੰਬਰ ਦੇਈ ਜਾ ਰਹੇ ਨੇ, ਆਂਦਾ ਕੋਈ ਵੀ ਨਹੀਂ।
ਕੀ ਦਿੱਕਤਾਂ ਕੀ ਆ ਰਹੀਆਂ ਭਾਜੀ?
ਦਿੱਕਤ ਪਾਣੀ ਬਿਲਕੁਲ ਗੰਦਾ ਹੈ ਔਰ ਜਦੋਂ ਤੁਸੀਂ ਤੇ ਮੂੰਹ ਤੇ ਪਾ ਵੀ ਲਓਗੇ, ਤੁਹਾਨੂੰ ਥੋੜ੍ਹੇ ਚਿਰ ਬਾਅਦ ਖਾਰਸ਼ ਵਗੈਰਾ ਸ਼ੁਰੂ ਹੋਣੀ ਹੋ ਜਾਏਗੀ। ਕੁਛ ਚਿਰ ਬਾਅਦ ਉਹ ਹਟ ਜਾਂਦੀ ਹੈ। ਪਾਣੀ ਪੀਣ ਤੋਂ ਇੰਨੇ ਕੁ ਆਵਾਜ਼ਾਰ ਹਨ ਜਿਹਦਾ ਕੋਈ ਹਿਸਾਬ ਹੀ ਨਹੀਂ ਹੈਗਾ। ਮੁਸ਼ਕਲ ਇੰਨੀ ਜ਼ਿਆਦਾ, ਪਹਿਲੇ ਪਾਣੀ ਨੂੰ ਸੁੰਘਦੇ ਰਹੋ। ਇਹ ਕਹਿੰਦੇ ਨੇ ਪਾਣੀ ਬਚਾਓ, ਉਲਟਾ ਪਾਣੀ ਤੇ ਜ਼ਿਆਦਾ ਵੇਸਟ ਹੋਣ ਡਿਆ ਵੇ। ਪਾਣੀ ਦਾ ਦਿੱਕਤ ਇੰਨੀ ਜ਼ਿਆਦਾ ਕਿ ਕਹਿ ਨਹੀਂ ਸਕਦੇ ਅਸੀਂ। ਬਹੁਤ ਹੀ ਬੁਰਾ ਹਾਲ ਹੈਗਾ। ਪਹਿਲਾਂ ਸਵੇਰੇ ਉੱਠ ਕੇ ਪੰਜ ਵਜੇ ਵੇਖੋ ਤੇ ਪਾਣੀ ਸੁੰਘੋ ਪਾਣੀ ਨੂੰ, ਪਾਣੀ ਠੀਕ ਹੈ ਤਾਂ ਟੈਂਕੀ ਭਰੋ, ਨਹੀਂ ਤਾਂ ਨਾ ਭਰੋ।
ਇਲਾਕਾ
ਇੰਨੀ ਬੁਰੇ ਹਾਲ ਆ ਗਏ ਨੇ ਇੱਥੇ ਆ ਕੇ।
ਇਲਾਕੇ ਦਾ ਨਾਂ ਕੀ ਹੈ?
ਗੁਰੂ ਨਾਨਕ ਨਗਰ, ਗਲੀ ਨੰਬਰ ਛੇ ਚੋਂ ਬੋਲ ਰਿਹਾ ਮੈਂ।
ਨਾਨਕ ਨਗਰ ਇਲਾਕਾ।
ਗੁਰੂ ਨਾਨਕ ਨਗਰ ਇਲਾਕਾ ਤੇ ਪਾਣੀ ਦਾ ਇਹ ਹਾਲ ਹੈ।
ਤਾਂ ਬਿਲਕੁਲ ਇਲਾਕੇ ਦੇ ਹੋਰ ਵੀ ਲੋਕ ਮੌਜੂਦ ਨੇ। ਭਾਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ?
ਹਾਂਜੀ।
ਕੀ ਦਿੱਕਤ ਆਈ ਹੈ ਪਾਣੀ ਦੀ?
ਆ ਮੇਰੀ ਸ਼ਕਲ ਵੇਖ ਕੇ ਵੇਖ ਲਓ, ਦੋ ਸਾਲ ਹੋ ਗਏ ਪੀਲੀਆ ਹੋਇਆ ਨੂੰ। ਇਹ ਪਾਣੀ ਪੀ ਪੀ ਕੇ ਹੋਇਆ ਜੀ।
ਭਾਜੀ, ਕੀ ਕਹਿਣਾ ਚਾਹੋਗੇ?
ਪਾਣੀ ਗੰਦਾ ਜੇ, ਸੀਵਰੇਜ ਰੁਕੇ ਪਏ ਜੇ, ਛੇਤੀ ਤੋਂ ਛੇਤੀ ਇਹਦਾ ਹੱਲ ਕਰੋ।
ਭਾਜੀ, ਕੀ ਦਿੱਕਤਾਂ ਕੀ ਨੇ ਸਰਦਾਰ ਜੀ ਫਿਰ ਵੀ ਮੈਂ ਵਿਸ਼ੇਸ਼ ਤੌਰ ਦੇ ਉੱਤੇ?
ਸਰ, ਦਿੱਕਤਾਂ ਪਾਣੀ ਦੇ ਨਾਲ ਹੀ ਸਾਰਾ, ਪਾਣੀ ਦੇ ਨਾਲ ਸਾਰੀ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਹੂੰ
ਇਹ ਪਾਣੀ ਨਾ ਸਾਨੂੰ ਸਹੀ ਮਿਲੂਗਾ ਤਾਂ ਸਾਡਾ ਕੀ ਵਿਕਾਸ ਹੈਗਾ ਕੋਈ? ਇਹ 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 ਕੱਪੜੇ ਤਾਂ ਕ ਪਰਸੋਂ ਜੋ ਕੱਪੜੇ ਧੋਤੇ, ਉਹ ਉਹ ਇੰਨੇ ਗੰਦੇ ਹੋ ਗਏ, ਜਿਹੜੇ ਧੋਣ ਦੇ ਨਾਲ ਸਾਫ਼ ਹੁੰਦੇ, ਉਲਟਾ ਗੰਦੇ ਹੋ ਗਏ।
ਬਿਲਕੁਲ, ਤਾਂ ਤੁਸੀਂ ਵੇਖੋ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਨੇ। ਕੁਝ ਹੋਰ ਵੀ ਇਲਾਕੇ ਦੇ ਲੋਕ ਨੇ। ਸਰ, ਕੀ
ਮੈਨੂੰ ਤਾਂ ਹੈ ਜੀ ਆਪ ਆਣ ਜਿਹੜੇ ਜਿਹੜੇ ਵੱਡੇ ਮਹਿਕਮੇ ਦੇ ਬੰਦੇ ਨੇ, ਉਹ ਪੀ ਕੇ ਦੇਖਣ ਸਾਡੇ ਕੋਲ ਪਾਣੀ, ਅਸੀਂ ਉਹ ਇੱਜ਼ਤ ਕਰੀਏ, ਮਾਣ ਕਰੀਏ ਕਿ ਦੇਖੋ ਪਾਣੀ ਪੀਓ, ਤੁਸੀਂ ਆਏ ਗਰਮੀ ਬੜੀ ਹੈ, ਸਾਡੇ ਕੋਲੋਂ ਵੀ ਪਾਣੀ ਪੀਓ।
ਹੂੰ
ਅਸੀਂ ਤਾਂ ਇਹ ਚਾਹੁੰਦੇ ਹਾਂ, ਅਸੀਂ ਹੋਰ ਕੀ ਚਾਹੁੰਦੇ? ਕਿਉਂਕਿ ਅਸੀਂ ਛੇ ਮਹੀਨੇ ਤੋਂ ਸਾਨੂੰ ਪਤਾ ਹੀ ਹੈ ਕਿ ਕਿੱਥੋਂ ਕਿੱਥੋਂ ਪਾਣੀ ਲਿਆ ਕੇ ਪੀਂਦੇ ਪਏ ਹਾਂ ਜਾਂ ਨਹੀਂ। ਉਹ ਬੰਦਾ ਨਾ ਨਹਾ ਸਕਦਾ, ਨਾ ਧੋ ਸਕਦਾ, ਨਾ ਕੱਪੜੇ ਧੋ ਸਕਦਾ, ਨਾ ਬਰਤਨ ਧੋ ਸਕਦਾ। ਜਾਈਏ ਕਿੱਥੇ? ਉਹ ਕਹਿੰਦੇ ਜੀ ਇਲੈਕਸ਼ਨਾਂ ਤੋਂ ਬਾਅਦ ਕਰਾਂਗੇ। ਕਿ ਹੁਣ ਕਿੱਥੇ ਜਾਈਏ ਅਸੀਂ ਇਲੈਕਸ਼ਨਾਂ ਤੋਂ ਪਹਿਲਾਂ? ਇਲੈਕਸ਼ਨਾਂ ਤੋਂ ਪਹਿਲਾਂ ਕਿੱਥੇ ਜਾਈਏ? ਇਹ ਬੰਦੇ ਕਿੱਥੇ ਜਾਣ? ਉਹਨਾਂ ਦਾ ਕੀ ਹੱਲ ਹੈ? ਇਹਨਾਂ ਨੂੰ ਪੁੱਛੋ ਨਾ। ਇਲੈਕਸ਼ਨ ਤਾਂ ਹੁੰਦੇ ਹੀ ਰਹਿਣੇ ਆ ਇੰਡੀਆ 'ਚ।
ਉੱਥੇ ਬੰਦੇ ਕਿੱਥੇ ਜਾਣ?
ਭਾਜੀ, ਐਤਕੀ ਫਿਰ ਲੀਡਰਾਂ ਦਾ welcome ਕਿਵੇਂ ਕਰੋਗੇ?
ਹੈਂ,
Welcome ਉਹਨਾਂ ਨੂੰ ਆਉਂਦੇ ਇਹੋ ਪਾਣੀ ਪਿਆ ਕੇ ਵਿਖਾਵਾਂਗੇ ਵੀ ਤੁਸੀਂ ਪੀ, ਜੋ ਸਾਨੂੰ ਪਿਆਉਂਦੇ ਪਏ ਤੁਸੀਂ ਪੀਓ।
ਆਓ ਤੁਸੀਂ ਸਾਡੇ ਕੋਲ ਪਾਣੀ ਪੀਓ।
ਸਾਡੇ ਘਰ ਤੇ ਇਹੋ ਹੀ ਪਾਣੀ ਹੈ ਨਾ, ਅਸੀਂ ਉਹ ਬਾਹਰੋਂ ਲਿਆ ਕੇ ਪਾਣੀ ਤਾਂ ਉਹਨਾਂ ਨੂੰ ਪਿਆਣਾ ਨਹੀਂ। ਉਹਨਾਂ ਨੂੰ ਮੋਸਟ welcome ਕਵਾਂਗੇ, ਨਾਲੇ ਉਹਨਾਂ ਨੂੰ ਕਹਾਂਗੇ ਤੁਸੀਂ ਪੀ ਕੇ ਵੇਖੋ, ਅਸੀਂ ਝੂਠੇ ਹਾਂ ਕਿ ਤੁਸੀਂ ਝੂਠੇ ਹੋ।
ਬਿਲਕੁਲ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ
ਭਾਜੀ, ਗੁਰੂ ਨਾਨਕ ਨਗਰ ਗਲੀ ਨੰਬਰ ਪੰਜ 'ਚੋਂ ਗੱਲ ਕਰ ਰਹੇ ਹਾਂ। ਅੱਜ ਇੱਕ ਸਾਲ ਹੋ ਗਿਆ ਪੂਰਾ, ਕੰਪਲੇਂਟਾਂ ਪਾ ਪਾ ਕੇ ਥੱਕ ਗਏ ਆ।
ਜੀ
ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੋਇਆ, ਬਿਲਕੁਲ ਮਸਲਾ ਹੱਲ ਨਹੀਂ ਹੋਇਆ। ਗੰਦਾ ਪਾਣੀ ਹੈ, ਪੀਣ ਯੋਗ ਨਹੀਂ ਹੈ। ਬਾਜ਼ਾਰੋਂ ਗੈਲਨ ਲਿਆਈਦੇ, ਬਾਜ਼ਾਰੋਂ ਪੈਸੇ ਦੇ ਦੇ ਕੇ ਗੈਲਨ ਲਿਆਉਂਦੇ ਆ। ਕੋਈ ਹੱਲ ਨਹੀਂ ਹੈ। ਬਿਮਾਰੀਆਂ ਲੱਗ ਰਹੀਆਂ, ਪੇਟ ਖਰਾਬ ਹੋ ਰਹੇ ਨੇ, ਬਿਮਾਰ ਹੋ ਰਹੇ ਬੰਦੇ। ਅਸੀਂ ਥੱਕ ਗਏ ਹਾਂ ਕੰਪਲੇਂਟਾਂ ਪਾ ਪਾ ਕੇ। ਸਾਰੇ ਗਲੀ ਮੁਹੱਲੇ ਦੇ ਸਾਈਨ ਕਰਾ ਕੇ ਕੰਪਲੇਂਟਾਂ ਉੱਪਰ ਦਿੱਤੀਆਂ, ਹੋ ਜਾਏਗਾ, ਹੋ ਜਾਏਗਾ, ਬਟ ਕੋਈ ਮਸਲਾ ਹੱਲ ਨਹੀਂ ਹੋਇਆ।
ਬਿਲਕੁਲ। ਤਾਂ ਤੁਸੀਂ ਦੇਖੋ, ਇਲਾਕੇ ਦੇ ਲੋਕ ਫੇਰ ਇੱਕ ਵਾਰ ਗੰਦਾ ਪਾਣੀ ਦਿਖਾ ਰਹੇ ਤੁਹਾਨੂੰ ਕਿ ਹਾਲਾਤ। ਭੈਣ ਜੀ, ਇਹ ਅੱਜ ਦਾ ਪਾਣੀ ਹੈ?
ਹਾਂਜੀ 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 ਅੱਜ ਤੱਕ।
ਇਹ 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 ਅੱਜ ਦਾ ਪਾਣੀ ਹੈ।
ਹਾਂਜੀ, ਇਹ ਬੋਤਲ ਵੀ ਹੈ ਤੇ ਉਹ ਬਾਲਟੀ 'ਚ ਵੀ ਅੱਜ ਦਾ ਹੀ ਹੈ।
ਤਾਂ ਇਹ ਗਾਰ ਇਹ ਗਾਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ। ਤਾਂ ਗਾਰ ਤੁਸੀਂ ਦੇਖੋ ਗੰਦਾ ਪਾਣੀ ਵਿੱਚ ਨੇ। ਤੇ ਇਲਾਕੇ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸੰਜੀਵ ਜੀ, ਕੀ ਸਮੱਸਿਆ ਇਲਾਕੇ ਦੀ ਹੁਣ, ਕੀ ਕਹਿਣਾ ਚਾਹੋਗੇ ਤੁਸੀਂ? ਵਸਨੀਕ ਹੋ, ਕੀ ਕਹੋਗੇ?
ਦੇਖੋ, ਗੱਲ ਇੱਦਾਂ ਹੈ, ਮੈਂ ਤੇ ਇਸ ਇਲਾਕੇ ਦਾ ਛੋਟਾ ਜਿਹਾ ਸੇਵਾਦਾਰ ਹਾਂ। ਆਹ ਮੇਰੀਆਂ ਭੈਣਾਂ ਮਾਵਾਂ ਖਲੋਤੀਆਂ ਨੇ, ਆਹ ਮੇਰੇ ਵੀਰ ਖਲੋਤੇ ਨੇ। ਕਦੀ ਸੀਵਰੇਜ ਬਲੋਕ ਆਉਂਦੀ ਤੇ ਮੈਨੂੰ ਕਹਿੰਦੇ ਨੇ।
ਪਰ ਗਲੀਆਂ ਤੇ ਪੱਕੀਆਂ, ਤੁਹਾਡੇ ਵਿਕਾਸ ਤੇ ਹੋਇਆ ਇੱਥੇ।
ਵਿਕਾਸ ਹੋਇਆ, ਵਿਨਾਸ਼ ਹੋਇਆ। ਵਿਕਾਸ ਨਹੀਂ ਹੋਇਆ, ਵਿਨਾਸ਼ ਹੋਇਆ। ਇਹ ਸਾਰੇ ਦੱਸਣਗੇ, ਜਦੋਂ ਦੀ ਗਲੀ ਬਣੀ ਹੈ ਉਹਦਾ ਪਾਣੀ ਵੱਧ ਗੰਦਾ ਆਉਣਾ ਚਾਲੂ ਹੋ ਗਿਆ ਵਾ। ਕਿਉਂ ਵੀ ਸਾਥੀਓ, ਜਦੋਂ ਦੀ ਗਲੀ ਬਣੀ ਹੈ ਉਹਦਾ
ਪਾਣੀ ਜਾਂ ਬਹੁਤ ਗੰਦਾ ਹੈ।
ਪਰ ਇਹੋ ਹੀ ਇਹੋ ਹੀ ਅਸੀਂ ਗੱਲ ਕਰ ਰਹੇ ਹਾਂ ਭਾਜੀ, ਪਰ ਗਲੀਆਂ ਗੁਲੀਆਂ ਤੇ ਤੁਹਾਡੀ ਪੱਕੀਆਂ, ਸਾਰਾ ਕੰਮ ਹੈ ਟਿੱਟ ਫੋਰ ਟੈਬ।
ਜਿਸ ਦਿਨ ਗਲੀ ਬਣੀ ਸੀ ਨਾ।
ਐਦਾਂ ਗਲੀ ਚ ਆਉਂਦੇ ਲੱਗਦਾ ਕਿ ਬਹੁਤ ਵਧੀਆ ਇਲਾਕੇ।
ਇਹ ਬਾਊ ਜੀ, ਇਹ ਪਿੰਡਾ ਤੋਂ- ਮੂੰਹ ਧੋਤਾ ਹੋਇਆ ਤੇ ਪਿੰਡਾ ਸਾਰਾ ਗੰਦਾ, ਉਹ ਹਿਸਾਬ ਬਣਿਆ ਹੋਇਆ। ਉਹ ਤੋਂ ਸੀਵਰ ਖੋਲ ਕੇ ਵੇਖੋ ਤੇ ਪਾਣੀ ਗੰਦਾ, ਉਤੋਂ ਨਾਲੀਆਂ ਲਿਸ਼ਕਾਤੀਆਂ ਨੇ। ਬਿਊਟੀ ਪਾਰਲਰ ਨਾਲ ਬੜਾ ਭੈੜਾ ਹਾਲ ਹੋਇਆ ਪਿਆ ਵੀ ਬੁੱਢੀ ਨੂੰ ਲਿਸ਼ਕਾਤਾ ਤੇ ਕਹਤਾ ਜੀ ਵਧੀਆ। ਉੱਤੇ ਸੜਕਾਂ ਬਣੀਆਂ ਹੋਈਆਂ ਨੇ, ਥੱਲੇ ਪਾਣੀ ਕਿਸੇ ਕੰਮ ਦਾ ਨਹੀਂ ਹੈਗਾ।
ਤੁਹਾਡੇ ਇਲਾਕੇ 'ਚ ਬੰਦਾ ਕਹਿੰਦਾ ਟੋਰ ਟੱਪੇ ਵਾਲੇ ਇਲਾਕੇ 'ਚ ਆ ਗਏ ਆ।
ਟੋਟ ਉੱਪਰੋਂ ਟੋਟ ਆਪਣਾ ਉਹ ਅਸੀਂ ਸਾਲ ਹੋਇਆ ਇਸ ਇਲਾਕੇ 'ਚ ਆਏ ਤੇ ਇੱਕ ਦਿਨ ਪਾਣੀ ਪੀ ਕੇ ਨਹੀਂ ਵੇਖਿਆ ਚੱਜ ਦਾ ਵੀ ਪਾਣੀ ਚਾਹੀਦਾ ਹੋ ਗਿਆ ਕਿ ਨਹੀਂ ਹੈਗਾ।
ਨਹੀਂ, ਗਲੀਆਂ ਗੁਲੀਆਂ ਪੱਕੀਆਂ, ਟੌਪ ਕਲਾਸ।
ਸ਼ਰੀਫਪੁਰੇ ਚੰਗੇ ਭਲੇ ਸੀ, ਪਾਣੀ ਬਹੁਤ ਵਧੀਆ ਸੀ, ਇੱਥੇ ਤੇ ਉਸ ਤੋਂ ਬੁਰਾ ਹਾਲ ਹੈਗਾ ਆ।
ਪੱਕੀ ਗਲੀ ਨੂੰ ਪਟਾਤਾ, ਪੱਕੀ ਗਲੀ ਨੂੰ ਪਟਾਤਾ, ਗਲੀ ਨੂੰ ਤਾਂ ਕੁਛ ਨਹੀਂ ਸੀ ਹੋਇਆ, ਉਹ ਪਾਣੀ ਦਾ ਬੇੜਾ ਗਰਕ ਹੋ ਗਿਆ ਜਦੋਂ ਦੇ ਪਟਾਈ ਆ।
ਹਾਂਜੀ, ਮਤਲਬ ਇਹਦਾ ਮਤਲਬ ਕਈ ਲੋਕ ਠੀਕ ਕਹਿੰਦੇ ਨਾ, ਗਲੀਆਂ ਨਾਲੀਆਂ ਦਾ ਹੀ ਵਿਕਾਸ ਤੱਕ ਨਹੀਂ,
ਉਹ ਵਿਕਾਸ ਕੀ ਹੋਣਾ, ਉਹਨਾਂ ਨੇ ਪੈਸਾ ਲੈਣਾ।
ਬਿਨਾ ਵਿਨਾਸ਼ ਇੱਕ ਅੱਖਰ ਵਿਚਕਾਰਲੇ ਅੱਖਰ ਦਾ ਫਰਕ ਹੈਗਾ। ਉੱਥੇ ਕਾ ਦੀ ਥਾਂ ਤੇ ਇਹਨਾਂ ਨੇ ਨੰਨੇ ਦੀ ਥਾਂ ਤੇ ਕੱਕਾ ਪਾਤਾ ਹੈਗਾ। ਅਸਲ ਵਿਨਾਸ਼ ਹੈਗਾ, ਕਾ ਨਹੀਂ ਹੈਗਾ, ਵਿਕਾਸ ਨਹੀਂ ਕਰ ਲੋਕਾਂ।
ਗਲੀਆਂ ਦੀ ਟੌਰ ਟੱਪਾ ਪੂਰਾ ਤੁਹਾਡਾ, ਘਰ ਘੁਰ ਵੀ ਵਧੀਆ ਬਣੇ ਤੁਹਾਡੇ ਲੋਕਾਂ ਦੇ।
ਗਲੀ ਉੱਤੋਂ ਲਿਸ਼ਕਾਤਾ ਸਭ ਕੁਝ, ਮੈਂ ਕਹਿੰਦਾ ਸਭ ਕੁਝ ਲਿਸ਼ਕਾਤਾ, ਤੌਰ ਬਣਾਤੀ ਹੈ।
ਹਾਂਜੀ,
ਗਲੀਆਂ ਵੇਖ ਕੇ, ਘਰ ਵੇਖ ਕੇ ਚਲੇ ਜਾਓ, ਪਰ ਪਾਣੀ ਨਾ ਸਾਡੇ ਕੋਲ ਮੰਗੇ ਆ ਕੇ ਘਰ ਆ ਕੇ,
ਅੱਛਾ, ਹਾਂਜੀ,
ਫਸਟ ਇੱਥੇ ਆਣ ਕੇ।
ਉਹ ਪਾਣੀ ਨਾ ਸਾਡੇ ਕੋਲ ਮੰਗੇ ਪੀਣ ਵਾਸਤੇ। ਹਾਂਜੀ, ਘਰ ਵੇਖ ਕੇ, ਗਲੀਆਂ ਵੇਖ ਕੇ ਖੁਸ਼ ਹੋ ਕੇ ਚਲੇ ਜਾਵੇ।
ਅੱਛਾ, ਘਰ ਘੁਰ ਵੇਖ ਕੇ ਵਿੱਚ ਚੱਲਦੇ। ਅੱਛਾ,
ਅਸੀਂ ਪਾਣੀ ਦੇਣ ਲੱਗੇ ਸ਼ਰਮ ਕਰਾਂਗੇ, ਪਾਣੀ ਗੰਦਾ ਪਾਣੀ ਪਾਈਏ ਉਹਨਾਂ ਨੂੰ?
ਬਾਹਰੋਂ ਟੌਰ ਟੱਪਾ ਪੂਰਾ ਫਿਰ।
ਬਾਹਰੋਂ ਟੋਟ ਪੂਰਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਹ ਇਲਾਕੇ ਦੇ ਲੋਕਾਂ ਦੀ ਕਹਾਣੀ ਦਿਖਾਈ ਹੈ। ਤਾਂ ਭਾਜੀ ਫਿਰ ਹੱਲ ਹੈ ਕਿ ਨਹੀਂ, ਕਿ ਤੁਸੀਂ ਬਸ ਆਵਾਜ਼ ਚੁੱਕਣ ਤੱਕ ਨਹੀਂ ਸੀਮਿਤ ਰਹਿਣਾ ਹੁਣ?
ਦੇਖੋ, ਇਹ ਇਲਾਕੇ ਦੇ ਲੋਕ ਗਵਾਹ ਨੇ।
ਕੱਲ੍ਹ ਢਾਈ ਵਜੇ ਤੱਕ ਇਹਨਾਂ ਨਾਲ ਦੋ ਵਜੇ ਤੱਕ ਇੱਥੇ ਮੈਂ ਬੈਠਾ ਰਿਹਾ, ਸਾਰੀ ਦਿਹਾੜੀ ਲਾ ਕੇ, ਕੱਪੜੇ ਗਿੱਲੇ ਕਰਾ ਕੇ ਸਮੱਸਿਆ ਹੱਲ ਕਰਨੀ ਕੀਤੀ, ਪਰ ਨਹੀਂ ਸਾਡੇ ਕੋਲ ਹੋ ਸਕੀ। ਜੋ ਜਿਹੜੀ ਸਾਡੀ ਸਮਰੱਥਾ ਹੈ, ਜੋ ਸਾਡੇ ਕੋਲ ਪ੍ਰੈਜ਼ੈਂਟ ਆ, ਅਸੀਂ ਲਾ ਦਿੰਦੇ ਹਾਂ। ਕੱਲ੍ਹ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ, ਭਾਈ ਸਾਹਿਬ ਲਾਗੇ ਖੜ੍ਹੇ ਸੀਗੇ। ਕਮਿਸ਼ਨਰ ਸਾਹਿਬ ਨੇ ਜੇਈ ਨੂੰ ਕਿਹਾ, ਮੈਂ ਜੇਈ ਸਾਹਿਬ ਨਾਲ ਗੱਲ ਕੀਤੀ, ਜੇਈ ਸਾਹਿਬ ਦਾ ਫੋਨ ਆਇਆ, ਜੇਈ ਸਾਹਿਬ ਕਹਿਣ ਲੱਗੇ ਮੈਂ ਜਿਹੜਾ ਸੁਪਰਵਾਈਜ਼ਰ ਨੂੰ ਕਹਿ ਦੇਣਾ। ਸੁਪਰਵਾਈਜ਼ਰ ਕਹਿੰਦਾ ਮੇਰਾ ਇਲਾਕਾ ਨਹੀਂ ਹੈ ਇਹ, ਮੇਰਾ ਕੰਮ ਨਹੀਂ ਪਾਣੀ ਸਾਫ਼ ਕਰਨਾ। ਮੈਨੂੰ ਨਹੀਂ ਪਤਾ ਲੱਗਾ ਕਵਾਂ ਕਿਹਨੂੰ, ਕਮਿਸ਼ਨਰ ਤੋਂ ਉੱਤੇ ਹੈ ਕੋਈ? ਤੁਸੀਂ ਦੱਸ ਦਿਓ ਲੋਕਲ ਬੋਡੀ ਦਾ ਸੈਕਟਰੀ ਕੋਲ ਜਾਵਾਂ ਚੰਡੀਗੜ੍ਹ ਮੈਂ। ਕੱਲ੍ਹ ਮੈਂ ਬੇਨਤੀ ਕੀਤੀ ਉਹਨਾਂ ਨੂੰ ਪਰ ਇਹ ਤੇ ਲਿਸਟ ਵਿਧੀ ਲਾ ਕੇ ਸੜਕ ਪ- ਬਣਾਤੀ ਹੈ।
ਜੀ,
ਇਹਨੂੰ ਸਾਰੇ ਚੰਗਾ ਕਹਿਣਗੇ, ਕੋਈ ਮਾੜਾ ਨਹੀਂ ਕਹਿੰਦਾ ਸੜਕ ਨੂੰ, ਪਰ ਜਦੋਂ ਦੀ ਸੜਕ ਬਣੀ ਹੈ ਉਹਦਾ ਹੀ ਪਾਣੀ ਗੰਦਾ ਹੋਇਆ ਵਾ। ਤੁਹਾਨੂੰ ਪਹਿਲਾਂ ਪਬਲਿਕ ਨੇ ਕਿਹਾ ਵਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਲੋਕਾਂ 'ਚ ਅਸੀਂ ਗਏ ਹਾਂ ਤਾਂ ਲੋਕਾਂ ਨੇ ਕਿਸ ਤਰੀਕੇ ਦੀ ਆਪਣੀ ਦਰਦ ਭਰੀ ਦਾਸਤਾਨ ਬਿਆਨ ਕੀਤੀ ਹੈ ਕਿ ਗਲੀਆਂ ਬਹੁਤ ਸੋਹਣੀਆਂ ਬਣੀਆਂ ਨੇ, ਲੇਕਿਨ ਪਾਣੀ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਪਾਣੀ ਲੋਕ ਪੀ ਨਹੀਂ ਸਕਦੇ, ਨਹਾ ਨਹੀਂ ਸਕਦੇ ਔਰ ਇਹ ਇਲਾਕਾ ਪੂਰਾ ਬਿਮਾਰੀਆਂ ਦਾ ਘਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.